ਗਰਮੀਆਂ ਦੇ ਮੌਸਮ ਦੌਰਾਨ ਜਿਹੜਾ ਨਿੰਬੂ ਪਾਣੀ ਅਕਸਰ ਹੀ ਆਪਣੇ ਘਰਾਂ ਦੇ ਵਿੱਚ ਬਣਦਾ ਹੈਗਾ ਅਤੇ ਨਿੰਬੂ ਪਾਣੀ ਲਈ ਜਿਹੜੀ ਮੁੱਢਲੀ ਜ਼ਰੂਰਤ ਹੈਗੀ ਉਹ ਨਿੰਬੂ ਦੀ ਹੈ। ਨਿੰਬੂ ਦੇ ਵਿੱਚ ਜਿਹੜੀ ਜ਼ਿਆਦਾ ਸਮੱਸਿਆ ਆਉਂਦੀ ਹੈਗੀ ਉਹ ਇਹੀ ਆਉਂਦੀ ਹੈ ਕਿ ਨਿੰਬੂ ਦਾ ਫਲ ਜਿਹੜਾ ਇੱਦੋਂ ਪਹਿਲਾਂ ਹੀ ਕੁਛ ਬੂਟਿਆਂ ਦੇ ਉੱਪਰ ਪੱਕ ਕੇ ਹਟ ਜਾਂਦਾ ਹੈਗਾ ਅਤੇ ਜਦੋਂ ਗਰਮੀਆਂ ਦੇ ਵਿੱਚ ਨਿੰਬੂ ਦੀ ਜ਼ਰੂਰਤ ਹੁੰਦੀ ਹੈਗੀ ਉਦੋਂ ਆਪਾਂ ਨੂੰ ਨਿੰਬੂ ਦਾ ਫਲ ਜਿਹੜਾ ਆਪਣੇ ਬੂਟਿਆਂ ਦੇ ਉੱਤੋਂ ਨਹੀਂ ਮਿਲਦਾ ਹੈਗਾ। ਇਸ ਕਿਸਮ ਬਾਰੇ ਲਗਭਗ ਕਾਫੀ ਸਾਰੀਆਂ ਵੀਡੀਓ ਆਪਾਂ ਪਹਿਲਾਂ ਵੀ ਬਣਾ ਚੁੱਕੇ ਹੈਗੇ, ਪਰ ਵਾਰ-ਵਾਰ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਹੈਗਾ ਕਿ ਜਿਹੜੀ ਜਾਣਕਾਰੀ ਕਿਸਮ ਬਾਰੇ ਹੈ ਜਾਂ ਸਾਂਭ ਸੰਭਾਲ ਬਾਰੇ ਹੈਗੀ ਉਹ ਵਾਰੀ-ਵਾਰੀ ਆਪਣਾ ਜਿਹੜਾ ਦਿਮਾਗ ਦੇ ਵਿੱਚ ਆਉਂਦੀ ਰਹੇ ਅਤੇ ਆਪਾਂ ਜਿਹੜੀਆਂ ਗਲਤੀਆਂ ਕਰਦੇ ਹਾਂ ਜਾਂ ਕਿਸਮ ਲਾਉਣ ਵੇਲੇ ਜਾਂ ਉਹਦੀ ਸਾਂਭ ਸੰਭਾਲ ਵੇਲੇ ਉਹ ਨਾ ਕਰੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਨਿੰਬੂ ਦੀ ਬਾਰਾਮਾਸੀ ਕਿਸਮ ਬਾਰੇ, ਜਿਹੜੀ ਕਿ ਸਾਲ ਦੇ ਵਿੱਚ ਹਰ ਸਮਾਂ ਜਿਹੜਾ ਫਰੂਟ ਇਹਦੇ ਉੱਤੇ ਲੱਗਦਾ ਗਾ ਅਤੇ ਇਹਨੂੰ ਤੁਸੀਂ ਕਿਸ ਸਮੇਂ ਲਗਾ ਸਕਦੇ ਹੋ, ਕਿਵੇਂ ਇਹਨੂੰ ਪਾਣੀ ਦੇਣਾ ਗਾ ਅਤੇ ਕੀ ਇਸ ਬੂਟੇ ਦੀ ਖਾਸੀਅਤ ਹੈਗੀ ਅਤੇ ਕੀ ਕੁਛ ਕੁ ਗਾਹਕਾਂ ਦੀ ਮਾਨਸਿਕਤਾ ਮਾਨਸਿਕਤਾ ਗੀ ਵੀ ਇਹਦੇ ਸੰਬੰਧੀ ਉਹ ਕੀ ਸੋਚਦੇ ਨੇਗੇ, ਉਹਦੇ ਬਾਰੇ ਵੀ ਕੁਛ ਕੁ ਗੱਲ ਕਰਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ ਜੀ। ਇਸ ਜਿਹੜੀ ਕਿਸਮ ਬਾਰਾਮਾਸੀ ਹੈਗੀ ਇਹਨੂੰ ਲਾਉਣ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਹੁਣ ਜਿਹੜਾ ਇਹਦਾ ਬਿਲਕੁਲ ਢੁਕਵਾਂ ਸਮਾਂ ਜਿਹੜਾ ਚੱਲ ਰਿਹਾ ਹੈਗਾ। ਪੰਜਾਬ ਬਾਰਾਮਾਸੀ ਅੱਠ, ਪੰਜਾਬ ਬਾਰਾਮਾਸੀ ਬਾਰਾਂ ਅਤੇ ਇਹ ਦੋ ਤਿੰਨ ਕਿਸਮਾਂ ਜਿਹੜੀਆਂ ਇਹਦੇ ਵਿੱਚ ਹੈਗੀਆਂ ਗੀਆਂ। ਬੀਜ ਇਹਦੇ ਵਿੱਚ ਨਾਮ ਮਾਤਰ ਹੁੰਦਾ ਗਾ, ਸਾਈਜ਼ ਇਹਦਾ ਲਗਭਗ ਇੰਨੇ ਸਾਈਜ਼ ਦਾ ਇਹ ਬਣ ਜਾਂਦਾ, ਆਮ ਨਿੰਬੂ ਨਾਲੋਂ ਵੱਡਾ ਹੁੰਦਾ, ਰਸ ਕਾਫੀ ਜ਼ਿਆਦਾ ਹੁੰਦਾ ਅਤੇ ਰਸ ਉਸ ਨਿੰਬੂ ਦੇ ਨਾਲ ਰਲਦਾ ਮਿਲਦਾ ਹੀ ਹੁੰਦਾ ਗਾ। ਪਰ ਫਿਰ ਵੀ ਕੁਛ ਕੁ ਜਿਹੜੇ ਕਸਟਮਰ ਨੇ ਜਾਂ ਬੂਟਾ ਖਰੀਦਣ ਵਾਲੇ ਨੇਗੇ ਉਹ ਇਹ ਸੋਚਦੇ ਨੇ ਕਿ ਵੱਡਾ ਨਿੰਬੂ ਟੇਸਟੀ ਨਹੀਂ ਹੁੰਦਾ, ਇਸ ਕਰਕੇ ਅਸੀਂ ਇਹ ਨਹੀਂ ਲਾਉਣਾ ਗਾ। ਪਰ ਇਹਦੇ ਫਾਇਦੇ ਬਹੁਤ ਨੇ, ਕਿਉਂਕਿ ਇੱਕ ਤਾਂ ਗੁੱਛਿਆਂ ਦੇ ਵਿੱਚ ਲੱਗਦਾ ਹੈਗਾ, ਇੱਕ ਇਹਦਾ ਫਲ ਝੜਦਾ ਬਹੁਤ ਘੱਟ ਆ, ਫਲ ਪੱਕਦਾ ਵਧੀਆ ਹੈਗਾ ਅਤੇ ਦੂਸਰਾ ਜਿਹੜਾ ਹਰ ਸਮੇਂ ਤੁਹਾਨੂੰ ਇਹ ਉਪਲਬਧ ਹੋ ਜਾਂਦਾ, ਕਿਉਂਕਿ ਇਹ ਤੋਂ ਪਹਿਲਾਂ ਸਰਦੀਆਂ ਦੇ ਵਿੱਚ ਵੀ ਲੱਗਿਆ ਸੀਗਾ, ਹੁਣ ਗਰਮੀਆਂ ਦੇ ਸ਼ੁਰੂ ਹੋਣ ਦੇ ਨਾਲ ਹੀ ਜਿਹੜਾ ਇਹਨੇ ਫਲ ਪਕਾਉਣਾ ਸ਼ੁਰੂ ਕਰਤਾ। ਜਿਵੇਂ ਹੀ ਗਰਮੀਆਂ ਦੇ ਵਿੱਚ ਫਲ ਮਿਲ ਜਾਂਦਾ ਗਾ, ਜੁਲਾਈ ਦੇ ਵਿੱਚ ਫਲ ਜਾਂ ਜੂਨ ਜੁਲਾਈ ਦੇ ਵਿੱਚ ਆਪਾਂ ਤੋੜ ਲੈਂਦੇ ਹਾਂ, ਫਿਰ ਫਿਰ ਅਗਸਤ ਦੇ ਵਿੱਚ ਇਹ ਫਲ ਚੱਕ ਲੈਂਦਾ ਜਿਹੜਾ ਕਿ ਸਰਦੀਆਂ ਦੇ ਵਿੱਚ ਪੱਕ ਜਾਂਦਾ। ਇਸ ਕਰਕੇ ਇਹਦਾ ਬਾਰਾਮਾਸੀ ਨਾਂ ਬਿਲਕੁਲ ਢੁਕਵਾਂ ਗਾ, ਕਿਉਂਕਿ ਇਹ ਸਾਰਾ ਸਾਲ ਹੀ ਜਿਹੜਾ ਫਲ ਦਿੰਦਾ ਰਹਿੰਦਾ ਗਾ। ਲਾਉਣ ਦੇ ਸਮੇਂ ਬਾਰੇ ਗੱਲਬਾਤ ਹੋ ਚੁੱਕੀ ਹੈ ਅਤੇ ਬਾਕੀ ਪਾਣੀ ਦੇਣ ਲਈ ਜਿਹੜਾ ਸਭ ਤੋਂ ਜ ਜ਼ਰੂਰੀ ਚੀਜ਼ ਹੈ ਕਿ ਪਾਣੀ ਇਹਨੂੰ ਘੱਟ ਤੋਂ ਘੱਟ ਦਿੱਤਾ ਜਾਵੇ, ਉਹਦੇ ਲਈ ਆਪਾਂ ਥੜਾ ਬਣਾ ਦੇਣਾ। ਕਟਾਈ ਇਹਦੀ ਜਿਹੜੀ ਦਸੰਬਰ ਜਨਵਰੀ ਦੇ ਮਹੀਨੇ ਉਸ ਤਰੀਕੇ ਨਾਲ ਕਰ ਦੇਣੀ ਹੈ ਕਿ ਬੂਟੇ ਨੂੰ ਵਿਚਾਲੋਂ ਜਿਹੜੀ ਧੁੱਪ ਪੈਂਦੀ ਰਹੇ, ਹਵਾ ਪੈਂਦੀ ਰਹੇ ਅਤੇ ਪਾਸਿਆਂ ਨੂੰ ਬੂਟੇ ਦਾ ਜਿਹੜਾ ਫਲਾਪ ਤੁਸੀਂ ਜਿਵੇਂ ਦੇਖ ਸਕਦੇ ਹੋ ਇਸ ਲੋਟ ਆਪਾਂ ਕਰਾ ਲੈਣਾ ਗਾ ਅਤੇ ਹੌਲੀ ਹੌਲੀ ਜਿਹੜਾ ਉੱਪਰ ਇਹਨੂੰ ਲੈ ਜਾਣਾ ਗਾ ਆਪਾਂ ਬੂਟੇ ਨੂੰ ਚੰਗੀ ਛਤਰੀ ਬਣਾ ਕੇ। ਖਾਦ ਜਿਹੜੀ ਸਾਲ ਕੁ ਦੇ ਬੂਟੇ ਨੂੰ ਦਸ ਕਿੱਲੋ ਰੂੜੀ ਦੀ ਖਾਦ ਹਰ ਸਰਦੀਆਂ ਦੇ ਵਿੱਚ ਦਸੰਬਰ ਜਨਵਰੀ ਦੇ ਮਹੀਨੇ ਤੁਸੀਂ ਦੇ ਦੇਣੀ ਹੈਗੀ। ਅਤੇ ਕੁਛ ਕੁ ਘੋਲ, ਜਿਨ੍ਹਾਂ ਬਾਰੇ ਕਿ ਆਪਾਂ ਜਲਦੀ ਵੀਡੀਓ ਵੀ ਲੈ ਕੇ ਆਵਾਂਗੇ ਕਿਵੇਂ ਬਣਾਉਣੇ ਹੈਗੇ, ਉਹਨਾਂ ਦਾ ਛਿੜਕਾਅ ਇਹਦੇ ਉੱਤੇ ਤੁਸੀਂ ਕਰਦੇ ਰਹਿਣਾ ਗਾ। ਉਹਦੇ 'ਚ ਪਾਥੀਆਂ ਦਾ ਘੋਲ ਹੋ ਗਿਆ, ਉਹਦੇ 'ਚ ਖਲ ਦਾ ਘੋਲ ਹੋ ਗਿਆ, ਖਲ, ਪਾਥੀਆਂ, ਕਲੀ ਅਤੇ ਨਾਲ ਜਿਹੜਾ ਉਹਦੇ 'ਚ ਖੱਟੀ ਲੱਸੀ, ਇਹਨਾਂ ਚਾਰਾਂ ਚੀਜ਼ਾਂ ਦਾ ਮਿਸ਼ਰਣ ਬਣਾ ਕੇ ਘੋਲ ਬਣਦਾ ਉਹ ਹੋ ਗਿਆ। ਇਸ ਤਰ੍ਹਾਂ ਦੇ ਘੋਲ ਜਿਹੜੇ ਉਹਦੇ ਉੱਤੇ ਛਿੜਕਾਅ ਕਰਨ ਦੇ ਨਾਲ ਫਲ ਜਿਹੜਾ ਵਧੀਆ ਆਕਾਰ ਦਾ ਬਣਦਾ ਗਾ, ਝੜਦਾ ਘੱਟ ਹੈਗਾ। ਅਤੇ ਬਾਕੀ ਕਿਸਮ 'ਤੇ ਬਹੁਤ ਡਿਪੈਂਡ ਕਰਦਾ ਗਾ। ਕਿਸਮ ਦੀ ਨਿਸ਼ਾਨੀ ਦੀ ਗੱਲ ਕਰ ਲਈਏ ਤਾਂ ਜਿਹੜਾ ਪੱਤੇ ਇਹਦੇ ਜਿਹੜੇ ਜਦੋਂ ਨਵੇਂ ਨਿਕਲਦੇ ਆ ਤਾਂ ਥੋੜ੍ਹੀ ਜਿਹੀ ਲਾਲੀ ਦੇ ਵਿੱਚ ਨਿਕਲਦੇ ਹੈਗੇ, ਇਹ ਇਹਦੀ ਖਾਸ ਨਿਸ਼ਾਨੀ ਹੈਗੀ। ਲੰਬਾ ਪੱਤਾ ਇਹਦਾ ਅਤੇ ਜਿਹੜਾ ਕੰਡੇ ਤੇ ਕਾਫੀ ਜ਼ਿਆਦਾ ਘੱਟ ਹੁੰਦੇ ਨੇ ਦੂਜੇ ਕਾਗਜ਼ੀ ਅਤੇ ਜਿਹੜਾ ਕੁੰਭਕਾਟ ਨਿੰਬੂ ਦੇ ਮੁਕਾਬਲੇ ਜੀ। ਪੱਤਾ ਉਹਨਾਂ ਨਾਲੋਂ ਇਹਦਾ ਵੱਡਾ ਹੁੰਦਾ ਗਾ ਅਤੇ ਫਲ ਵੀ ਇਹਦਾ ਜਿਹੜਾ ਉਹਦੇ ਨਾਲੋਂ ਵੱਡਾ ਹੁੰਦਾ ਗਾ। ਲਗਭਗ ਜਿਹੜੀਆਂ ਸਾਰੀਆਂ ਜ਼ਰੂਰੀ ਦੀਆਂ ਜਾਣਕਾਰੀਆਂ ਇਸ ਬੂਟੇ ਸੰਬੰਧੀ, ਜੋ ਕਿ ਨਿੰਬੂ ਦੀ ਬਾਰਾਮਾਸੀ ਕਿਸਮ ਆਪਾਂ ਜਿਹੜੀ ਦੇਣ ਦੀ ਕੋਸ਼ਿਸ਼ ਕੀਤੀ ਹੈਗੀ, ਫਿਰ ਵੀ ਕੋਈ ਵੀਡੀਓ ਦੇ ਵਿੱਚੋਂ ਮਿਸ ਰਹਿ ਗਿਆ ਹੋਵੇ ਜਾਂ ਕਿਸੇ ਚੀਜ਼ ਨੂੰ ਸਮਝਾਉਣ ਦੇ ਵਿੱਚ ਅਸੀਂ ਅਸਮਰਥ ਰਹੇ ਹੋਈਏ, ਤਾਂ ਤੁਸੀਂ ਜਿਹੜਾ ਕਮੈਂਟ ਦੇ ਰਾਹੀਂ ਜਿਹੜਾ ਸਵਾਲ ਕਰ ਸਕਦੇ ਹੋਗੇ, ਅਸੀਂ ਕੋਸ਼ਿਸ਼ ਕਰਾਂਗੇ ਜਵਾਬ ਦੇਣ ਦੀ। ਅਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਜਿਹੜਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।